ਸਰ ਜਿਕਾਲ ਜੀ ਡੀਪੀਸੀ ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਈ ਉਹਤੀ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀ ਕੀਤੀਆਂ ਨੇ ਸਾਡੇ ਪੱਤਰਕਾਰ ਰੋਹਤ ਗੁਪਤਾ ਨੇ ਗਰਦਾਸਪੁਰ ਤੋਂ ਤਨਦਾਦੀਏ ਕੀ ਪਾ ਤਨਦਾਦੀ ਕੀ ਪ੍ਰਾਲੀ ਦੇ ਪ੍ਰਬੰਧਾਂ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰਸ਼ਾਸਨ ਤੇ ਸਰਕਾਰ ਸਖਤ ਕਾਰਵਾਈਆਂ ਕਰਦੀ ਨਜ਼ਰ ਆ ਰਹੀਏ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਏਡੀਸੀ ਗੁਰਦਾਸਪੁਰ ਨੇ ਪਿੰਡ ਗੁਰਦਾਸ ਨੰਗਲ ਦੇ ਖੇਤਾਂ ਦਾ ਦੌਰਾ ਕੀਤਾ ਤੇ ਦੇਖਿਆ ਕਿ ਪ੍ਰਾਲੀ ਦੇ ਪ੍ਰਬੰਧਨ ਕਿਵੇਂ ਦੇ ਨੇ ਪਰ ਉਹ ਇਹਨਾਂ ਪ੍ਰਬੰਧਾਂ ਨੂੰ ਦੇਖ ਕੇ ਕਾਫੀ ਜ਼ਿਆਦਾ ਉਹਨਾਂ ਨੇ ਖੁਸ਼ੀ ਜ਼ਾਤਾਈ ਕਿ ਇਸ ਏਰੀਆ ਦੇ ਵਿੱਚ ਜਿਹੜਾ ਆ ਬਹੁਤ ਘੱਟ ਜਿਹੜਾ ਆ ਪ੍ਰਾਲੀ ਨੂੰ ਸਾੜਿਆ ਗਿਆ ਬਲਕਿ ਮਸ਼ੀਨਾਂ ਦੇ ਦੁਆਰਾ ਪ੍ਰਾਲੀ ਨੂੰ ਕਟ ਕਰਕੇ ਬਨ ਕੇ ਤੇ ਵਧੀਆ ਤਰੀਕੇ ਦੇ ਨਾਲ ਉਸ ਨੂੰ ਜੜਾਇਆ ਉਹ ਪਸ਼ੂਆਂ ਵਾਸਤੇ ਜਾਂ ਮਿਲਾਂ ਵਾਸਤੇ ਭੇਜਿਆ ਜਾ ਰਿਹਾ ਆ ਪ੍ਰਾਲੀ ਨੂੰ ਵਧੀਆ ਤਰੀਕੇ ਦੇ ਨਾਲ ਮਸ਼ੀਨੀਕਰਨ ਕਰਕੇ ਤੇ ਜਿਹੜਾ ਆ ਉਹ ਖੁਰਦ ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਨਾ ਕਿ ਪ੍ਰਾਲੀ ਨੂੰ ਅੱਗ ਲਾ ਕੇ ਤੇ ਪ੍ਰਦੂਸ਼ਣ ਕੀਤਾ ਜਾ ਰਿਹਾ ਆ ਪਿੰਡ ਗੁਰਦਾਸ ਨੰਗਲ ਦੇ ਆਲੇ ਦੁਆਲੇ ਦੇ ਜਿੰਨੇ ਵੀ ਖੇਸੇ ਸਾਰੀਆਂ ਖੇਤਾਂ ਦੇ ਵਿੱਚ ਉਹਨਾਂ ਨੇ ਜਦੋਂ ਦੌਰਾ ਕੀਤਾ ਤਾਂ ਉਹਨਾਂ ਇਹ ਦੇਖਿਆ ਕਿ ਪ੍ਰਾਲੀ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਮਸ਼ੀਨਾਂ ਦੁਆਰਾ ਬੰਨਿਆ ਗਿਆ ਤੇ ਪੂਰੀ ਤਰ੍ਹਾਂ ਜਿਹੜਾ ਆ ਪ੍ਰਾਲੀ ਦਾ ਪ੍ਰਬੰਧਨ ਸਹੀ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਦੂਸਰੇ ਪਾਸੇ ਏਡੀਸੀ ਅਨੁਜੰਦਰ ਸਿੰਘ 베ਦੀ ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਵਧੀਆ ਲੱਗਿਆ ਕਿ ਇੱਥੇ ਪ੍ਰਾਲੀ ਦਾ ਜਿਹੜਾ ਪ੍ਰਬੰਧਨ ਵਧੀਆ ਕੀਤਾ ਆਇਆ ਪਰ ਕਿਤੇ ਨਾ ਕਿਤੇ ਜੇ ਕੋਈ ਇਸ ਦੇ ਕਾਨੂੰਨ ਦੇ ਉਲਟ ਜਾਂਦਾ ਆ ਪਰਾਲੀ ਨੂੰ ਸਾੜਦਾ ਤੇ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ ਕਿਸੇ ਤਰ੍ਹਾਂ ਦੀ ਕੋਈ ਵੀ ਪਰਾਲੀ ਸਾੜ ਕੇ ਪ੍ਰਦੂਸ਼ਣ ਨਹੀਂ ਕਰਨਾ ਬਹੁਤ ਜ਼ਿਆਦਾ ਸਰਕਾਰ ਵੱਲੋਂ ਸਖਤ ਹਦਾਇਤਾਂ ਜਿਹੜੀਆਂ ਨੇ ਉਹ ਦਿੱਤੀਆਂ ਹੋਈਆਂ ਨੇ ਵੀ ਜੇਕਰ ਕੋਈ ਵੀ ਪਰਾਲੀ ਨੂੰ ਸਾੜਨ ਦੇ ਲਈ ਕਾਨੂੰਨ ਦੀ ਉਲੰਘਣਾ ਕਰਦਾ ਹੈ ਤੇ ਉਸ ਦੇ ਨਾਲ ਜਿਹੜਾ ਆ ਉਹ ਕਿਸੇ ਵੀ ਤਰ੍ਹਾਂ ਦੀ ਰਿਆਤ ਨਹੀਂ ਵਰਤੀ ਜਾਏਗੀ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪਰ ਪਿੰਡ ਗੁਰਦਾਸ ਨੰਗਲ ਦੇ ਵਿੱਚ ਪਰਾਲੀ ਦੇ ਪਰਮੰਦਾ ਨੂੰ ਲੈ ਕੇ ਉਹਨਾਂ ਨੇ ਕਾਫੀ ਜ਼ਿਆਦਾ ਸਲਾੰਗਾ ਕੀਤੀ ਅੱਜ ਅਸੀਂ ਪਿੰਡ ਗੁਰਦਾਸਨਗਲ ਆਇਆ ਵੀਰੇ ਨਾਲ ਅਸੀਂ ਡੀਐਸਪੀ ਸਾਹਿਬਾਨ ਐਸਟੀਐਮ ਮੌਕੇ ਦੇ ਸਰਪੰਚ ਸਾਹਿਬ ਆਪਣੇ ਨੰਬਰਦਾਰ ਸਾਡੀ ਲੋਕਲ ਅਫਸਰਾਂ ਦੀ ਟੀਮ ਐਗਰੀਕਲਚਰ ਬੈਕਪਾਸ ਸਾਰੇ ਇੱਥੇ ਨੇ ਇਹ ਹੀ ਹੈ ਕਿ ਸਾਡੇ ਤਕਰੀਬਨ ਗੁਰਦਾਸਪੁਰ ਜਹੇ ਤੱਕ ਦੀ 41 ਕੇਸ ਆਇਆ ਜਿਹਦੇ ਵਿੱਚ ਮੈਂ ਹੀ ਕਹਿਣਾ ਚਾਹਾਂਗਾ ਕਿ ਸੁਪਰੀਮ ਕੋਰਟ ਦੇ ਨਿਰਦੇਸ਼ ਨੇ ਕਿ ਪੋਲੂਸ਼ਨ ਦੇ ਕਾਰਕ ਦੇ ਸਬੰਧੀ ਜਿਹੜੀ ਪ੍ਰਾਲੀ ਨੂੰ ਅੱਗ ਨਹੀਂ ਲਾਣੀ ਉਸ ਦੇ ਸਬੰਧੀ ਜਿਹੜੇ ਜਿਹੜੇ ਮੁਲਾਜ਼ਮ ਕੰਮ ਨਹੀਂ ਕਰਦੇ ਅਸੀਂ ਸ਼ਕਤੀ ਦੇ ਨੰਦੇ ਹੋਏ ਨਾ ਸ਼ੋਕੇ ਨੋਟਿਸ ਵੀ ਕੱਢੇ ਆ ਕਲਾਸ ਦੇਰੇ ਵੀ ਕਿਸਾਨ ਅਸੀਂ ਬਾੜੂਛੁਰ ਤੋਂ ਅਪੀਲ ਕਰਦੇ ਆ ਰਹੇ ਆ ਕਿ ਤੁਸੀਂ ਕਾਈਂਡਲੀ ਮੇਰੀ ਬੇਨਤੀ ਹੈ ਕਿ ਪ੍ਰਾਰੀ ਮੱਗ ਨਾ ਲਾਓ ਇਹਨਾਂ ਤਾਂ ਸਾਡੇ ਬੱਚਿਆਂ ਦਾ ਸਾਡੇ ਸਾਰਿਆਂ ਦਾ ਗਾਨੀਵਾਨੀ ਨੁਕਸਾਨ ਹੈ ਸਿਹਤ ਪੱਖੋਂ ਵੀ ਬਹੁਤ ਵੱਡਾ ਨੁਕਸਾਨ ਹੈ ਫਿਰ ਵੀ ਜੇ ਕੋਈ ਸ਼ਰਾਰਤੀਆਂ ਚ ਨਹੀਂ ਮੰਨ ਰਿਹਾ ਉਸ ਸਬੰਧ ਵਿੱਚ ਐਫ ਆਈ ਆਰ ਵੀ ਕੀਤੀ ਰਹੀਆਂ ਡੈਂਟਰੀਆਂ ਫਾਈਨਲੀ ਲਾਏ ਨੇ ਤੇ ਮੈਂ ਇਹ ਕਿਸਾਨਾਂ ਵੀਰਾਂ ਨੂੰ ਅਪੀਲ ਕਰਦਾ ਕਿ ਹੁਣ ਗੁਰਦਾਸ ਨਗਲ ਪਿੰਡ ਦੇ ਸਰਪੰਚ ਸਾਹਿਬ ਨਾਲ ਸੀਗੇ ਅਸੀਂ ਸਾਰਿਆਂ ਨੇ ਇਹ ਕੀਤਾ ਕਿ ਜਿੱਦਾਂ ਹੁਣ ਅਸੀਂ ਮੁੱਖ ਦੇ ਵੀ ਖੜੇ ਆ ਬੜੀ ਵਧੀਆ ਤਰੀਕੇ ਦੇ ਨਾਲ ਬੇਲੀ ਕਰਾ ਕੇ ਨੇ ਰੱਖੀ ਹੈ ਜਿਹੜੀ ਆਨਵਰਡ ਪਸ਼ੂਆਂ ਦੇ ਕੰਮ ਤੇ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਅਸੀਂ ਇਕਜੁੱਟ ਹੋ ਕੇ ਪ੍ਰਸ਼ਾਸਨ ਦਾ ਵੀ ਆਪਣਾ ਨਾਲ ਸਹਿਯੋਗ ਦੇਈਏ ਬਾਕੀ ਸਾਡੇ ਹੋਰ ਕਿਸਾਨ ਵੀਰ ਹੋਰ ਬਾਕੀ ਕਿਤੇ ਦੇ ਲੋਕ ਨੇ ਉਹਨਾਂ ਦਾ ਵੀ ਸਹਿਯੋਗ ਦੇਈਏ ਟਰਾਲੀ ਨੂੰ ਅੱਗ ਲਾਉਣ ਦੇ ਨਾਲ ਬਹੁਤ ਵੱਡਾ ਨੁਕਸਾਨ ਹੈ ਇਹ ਕੋਈ ਨਹੀਂ ਮੰਨਦਾ ਕਿਸੇ ਤਰ੍ਹਾਂ ਦਾ ਵੀ ਕਿਉਂਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈ ਇਹ ਮੈਨੂੰ ਕਿ ਸਰਕਾਰ ਪੱਖੋਂ ਵੀ ਹਦਾਇਤਾਂ ਅਸੀਂ ਇੱਥੇ ਦੇ ਸਕਤੀ ਨਾਲ ਲਵਾਂਗੇ ਕਿਸੇ ਤਰ੍ਹਾਂ ਦੀ ਸ਼ਰਾਰਤੀਆਂ ਨੂੰ ਬਖਸ਼ਿਆ ਨਹੀਂ ਜਾਏਗਾ ਇਸ ਕਰਕੇ ਅਸੀਂ ਰਲ ਮਿਲ ਕੇ ਜੇਰਾ ਆਪਣਾ ਗੁਰਦਾਸਪੁਰ ਜ਼ਿਲ੍ਹਾ ਇਹਨੂੰ ਬਿਲਕੁਲ ਮੈਂ ਕਹਾਂਗਾ ਕਿ ਸੱਤੀ ਨਾਲ ਲੈਂਦੇ ਹੋਏ ਜਾਂ ਆਪਣੀ ਸਾਡੀ ਅਪੀਲ ਬੰਦੇ ਹੋਏ ਜਿਹੜੇ ਆ ਪ੍ਰਾਰੀ ਦੇ ਕੇਸ ਜਿਹੜੇ ਆ ਅੱਗ ਲਾਣ ਦੇ ਨਾਂ ਅਸੀਂ ਸਾਰੇ ਰਲ ਮਿਲ ਕੇ ਇਹਨੂੰ ਜਿਹੜਾ ਪ੍ਰਦੂਸ਼ਣ ਮੁਕਤ ਬਣਾਈ ਕੋਈ ਜਿਹੜੇ ਨਾਲ ਦਾ ਪਿੰਡ ਸੀਗਾ ਕਿ ਆਪਣੇ ਜਿਸ ਦਾ ਸਾਨੂੰ ਪਤਾ ਲੱਗਦਾ ਮੈਂ ਹੀ ਦੱਸਣਾ ਚਾਹਾਂਗਾ ਕਿ ਸਾਡੇ ਐਸ.ਟੀ.ਐਮ ਸਰਦਾਨ ਪ੍ਰਾਲੀ ਪ੍ਰੋਡਕਸ਼ਨ ਫੋਰਸ ਡੀ.ਐਸ.ਪੀ ਸਰ ਨਾਲ ਨੇ ਉਹ ਹਰ ਕੋਈ ਸਾਡਾ ਫੀਲਡ 'ਚ ਹੈ ਸਾਡੇ ਨਾਲ ਨੋਡਲ ਅਫਸਰ ਕਲਸਟਰ ਅਫਸਰ ਸਾਡੇ ਤਹਿਸੀਲਦਾਰ ਸਾਡੇ ਐਗਰੀਕਲਚਰ ਬੈਕਵੇ ਦੇ ਪੁਲਿਸ ਸਾਡੀ ਟੀਮ ਇਹ ਪਿੰਡਾਂ ਵਿੱਚੀ ਹੈ ਇਹ ਇਹੀ ਕਾਰਨ ਹੈ ਕਿ ਲੋਕਾਂ ਨੂੰ ਸਮਝਾਣ ਲਈ डीसी साहब ਆਪ ਦੇ ਫੀਲਡ 'ਚ ਉਤਰੇ ਨੇ ਐਸਪੀ ਸਰਹਬਾਨ ਗਏ ਨੇ ਉਹ ਆਪ ਜਾ ਰਹੇ ਨੇ ਜਿੱਥੇ ਵੀ ਲੋਕਾਂ ਕੋਲ ਕੋਈ ਉਹ ਜੀ ਸ਼ਰਾਪਤੀਆਂ ਸਾਗ ਲੰਦਾ ਉਹਨਾਂ ਮੌਕੇ ਤੇ ਹੀ ਕੰਟਰੋਲ ਕੀਤਾ ਜਾਂਦਾ ਤਾਂ ਜੋ ਪ੍ਰੋਲੂਸ਼ਨ ਨਾ ਫੈਲੇ ਐਂਡ ਦੂਸਰੀ ਗੱਲ ਅਪੀਲ ਇਹ ਹੈ ਕਿ ਸਾਡਾ ਦਸਤਰੀ ਕੰਮ ਛੱਡ ਕੇ ਅਸੀਂ ਗਸਾਨਾ ਲਈ ਹੀ ਪਿੰਡ ਵਿੱਚ ਕੰਮ ਕਰ ਰਹੇ ਆਂ ਇਹ ਹੀ ਸੰਭਾਾਰ ਬਾਰ ਬਾਰ ਸੰਭਾਾਰ ਰਹੇ ਆ ਕਿ ਅੱਗ ਨਾ ਲਾਉ ਸਾਡੇ ਅਫਸਰ ਸਹਿਬਾਨ ਤੁਹਾਡੇ ਨਾਲ ਹਰ ਪੱਕਾ ਸਹਿਯੋਗ ਕਰਨ ਚ ਤੁਹਾਡੇ ਨਾਲ ਨੇ ਡੀਲਰ ਅਸੀਂ ਦਿੱਤੇ ਹੋਇਆ ਸੁਪਰ ਚੇਡਰ ਅਸੀਂ ਦਿੱਤੇ ਹੋਇਆ ਕਾਲ ਸੈਂਟਰ ਕਿਸੇ ਤਰ੍ਹਾਂ ਦੇ ਵੀ ਜਿਹੜੇ ਡਿਸਟ੍ਰਿਕਟ ਲੈਵਲ ਤੇ ਸ਼ੁਰੂ ਕੀਤਾ ਗਿਆ ਕਿ ਕੋਈ ਸਹੂਲਤ ਲਈ ਅਸੀਂ 24 ਘੰਟੇ ਚੱਲ ਰਿਹਾ ਕਿਸੇ ਨੂੰ ਕੋਈ ਵੀ ਲੋੜ ਪੰਦੀ ਹੈ ਉਸੇ ਵੇਲੇ ਉਹਨਾਂ ਦੇ ਕਾਲ ਅਟੈਂਡ ਕਰਕੇ ਉਹਨਾਂ ਦਾ ਕੰਮ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਬਿੱਲ ਪ੍ਰੋਵਾਈਡ ਕੀਤੇ ਜਾ ਰਹੇ ਜੇ ਅਸੀਂ ਅੰਨਾ ਕੁਝ ਕਰ ਰਹੇ ਹਾਂ ਤੇ ਤੁਹਾਡਾ ਵੀ ਇੱਕ ਸਾਡ ਨੂੰ ਸਹਿਯੋਗ ਕਰਨਾ ਜ਼ਰੂਰ ਬੰਦਾ ਹੈ ਇਸ ਕਰਕੇ ਅਸੀਂ ਸਾਰੇ ਰਲ ਮਿਲ ਕੇ ਜਿਹੜੇ ਆ ਇਹ ਕੇਸ ਬਿਲਕੁਲ ਨਾ ਗੁਦਾਸਪੁਰ ਜ਼ਿਲ੍ਹੇ ਚਾਹੁੰਦੇ ਹੈ ਲਾਈਨ ਨੰਬਰ ਦਿੱਤੇਗੇ ਜਿਸਾ ਕੋਈ ਅਗਲੇ ਕੰਮ ਜੇ ਤੁਹਾਨੂੰ ਕਾਲ ਕਰ ਸਕੀ ਜੀ ਬਿਲਕੁਲ ਜੀ ਗੁਦਾਸਪੁਰ ਜ਼ਿਲ੍ਹੇ ਦਾ ਜਿਹੜਾ ਅਸੀਂ ਹੈਲਪਲਾਈਨ ਨੰਬਰ ਸ਼ੁਰੂ ਕੀਤਾ ਹੋਇਆ ਉਸ ਸਬੰਧੀ ਅਸੀਂ ਆਪਣੇ ਡੀਪੀਆਰ ਉਹਨਾਂ ਹੀ ਤੁਹਾਡੇ ਪੱਤਰਕਾਰ ਵੀ ਜਣਾ ਵੀ ਸਾਂਝਾ ਕਰ ਦਵਾਂਗੇ ਹੁਣ ਜਿਹੜ 266376 ਕੋਈ ਵੀ ਕਿਸਾਨ ਵੀਰ ਕਿਸੇ ਨੂੰ ਬੇਲ ਦੀ ਜਰੂਰਤ ਹੈ ਸੁਪਰ ਚਿੱਡ ਦੀ ਜਰੂਰਤ ਹੈ ਤੁਸੀਂ ਇੱਥੇ ਕਾਲ ਕਰੋ ਅੱਛੀ ਉਸ ਸੰਬੰਧੀ ਉਸਦੇ ਕਲਸਰ ਅਫਸਰ ਲੋਡ ਅਫਸਰ ਬੇਲਰ ਵਾਲਾ ਮਸ਼ੀਨ ਵਾਲੇ ਨੂੰ ਉਸੇ ਵੇਲੇ ਕਾਲ ਕਰਕੇ ਉਹ ਜਗ੍ਹਾ ਤੇ ਪ੍ਰੋਵਾਈਡ ਕਰਾਨਾ ਜਿੱਥੇ ਤੁਸੀਂ ਲੋਕੇਸ਼ਨ ਭੇਜਦੇ ਹੋ ਇਸ ਕਰਕੇ ਤੁਸੀਂ ਇਹਦਾ ਪੂਰਾ ਆਪਣਾ ਲਾਹੇਰ ਬਲੋ ਕਈ ਵਾਰੀ ਕਿ ਕਿਸਾਨ ਵੀਰਾਂ ਤੋਂ ਆਂਦੀ ਹੈ ਕਿ ਉੱਥੇ ਮੌਕੇ ਤੇ ਕੋਈ ਅਫਸਰ ਸਹਾਬ ਨਹੀਂ ਅਸੀਂ ਕਿਹਦੇ ਨਾਲ ਟਾਈਅਪ ਕਰੀਏ ਕਿਹਨੂੰ ਕਾਲ ਕਰੀਏ ਇਹ ਨੰਬਰ ਅਸੀਂ ਟੋਲ ਫਰੀ ਤੁਹਾਡੇ ਲਈ ਸ਼ੁਰੂ ਕੀਤਾ ਹੈ ਤੁਸੀਂ ਆਪਣੀ ਇੱਥੇ ਗੱਲਬਾਤ ਰੱਖ ਕੇ ਜੇ ਵੀ ਚੀਜ਼ ਦੀ ਲੋੜ ਆ ਸਾਡੇ ਕੋਲ ਲਊ ਬੱਟ ਇਹ ਇਨਸ਼ੋਰ ਕਰਾਓ ਕਿ ਅੱਗ ਕਿਸੇ ਤਰ੍ਹਾਂ ਦੀ ਨਾ ਲੱਗੇ